ਕਿੰਨੀ ਸੋਹਣੀ ਹੈ।
ਓਕੇ ਸਰ, ਓਕੇ ਜੀ।
ਬਿਲਕੁਲ ਠੀਕ ਹੈ ਇਹ।
Weight ਬਹੁਤ ਅੱਛਾ ਆਇਆ ਇਹਦਾ, ਇੱਕ ਪੁਆਇੰਟ ਸੱਤ ਤੋਂ ਵੀ ਜ਼ਿਆਦਾ, ਇੱਕ ਪੁਆਇੰਟ ਨੌਂ ਦੋ ਕਿਲੋ ਹੀ ਹੈ ਸਮਝ ਲਓ weight।
ਹੂੰ।
ਠੀਕ ਹੈ
ਬਟ
ਠੀਕ ਹੈ।
ਜੀ।
ਥੋੜ੍ਹਾ ਜਿਹਾ ਨਾ ਸਾਹ ਲੈਣ 'ਚ ਥੋੜ੍ਹੀ ਜਿਹੀ ਹੈਗੀ ਆ ਪ੍ਰੋਬਲਮ ਆ, ਠੀਕ ਹੈ।
ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ, ਠੀਕ ਹੈ।
ਹੱਥ ਵੀ ਦੇਖ ਰਹੇ ਥੋੜ੍ਹਾ ਜਿਹਾ ਨੀਲੇ, ਫੇਸ ਵੀ ਨੀਲਾ, ਸੋ ਇਹਨੂੰ ਆਕਸੀਜਨ ਦੀ ਹੱਲੇ ਲੋੜ ਪੈਣੀ ਆ ਇਹਦੇ
ਹਾਂ।
ਠੀਕ ਹੈ ਜੀ।
ਠੀਕ ਹੈ, ਇਹ ਕਿੰਨਾ ਟਾਈਮ ਰੱਖੋਗੇ ਆਪਾਂ ਉਹਨੂੰ?
ਜ਼ਿਆਦਾ। ਕੱਲ੍ਹ ਤੱਕ ਮੈਂ ਤੁਹਾਨੂੰ ਐਗਜ਼ੈਕਟ ਦੱਸ ਪਾਊਂਗਾ, ਠੀਕ ਹੈ।
ਓਕੇ।
ਅੱਜ ਹਲੇ ਸਟਾਰਟ ਕਰੀਏ, ਕਈ ਬੱਚੇ ਇੱਕ ਦਿਨ 'ਚ ਹੀ ਰਿਕਵਰ ਕਰ ਜਾਂਦੇ, ਕਈਆਂ ਨੂੰ।
ਓਕੇ।
ਇਸ ਵਿੱਚ ਲੈ ਕੇ ਜਾਉਂਗੇ, ਐਂਬੂਲੈਂਸ ਬੁਲਾਈ ਹੋਈ ਹੈ ਸ਼ਾਇਦ, ਬਾਕੀ ਪਤਾ ਨਹੀਂ ਹੁਣ। ਹਾਂ, ਐਂਬੂਲੈਂਸ ਵਿੱਚ ਚੱਲੇ ਆ ਜੀ ਲੈ ਕੇ। ਥੋੜ੍ਹੀ ਜਿਹੀ ਸਾਹ ਲੈਣ 'ਚ ਪ੍ਰੋਬਲਮ ਆ, ਹਲਕੀ ਜੀ, ਜ਼ਿਆਦਾ ਨਹੀਂ, ਤਾਂ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਕਹਿੰਦੇ ਹੁੰਦੇ ਜੋ ਸਾਨੂੰ ਮਾੜਾ ਲੱਗਦਾ ਨਾ, ਉਹਦੇ ਵਿੱਚ ਸਾਡੀ ਕੋਈ ਚੰਗਿਆਈ ਹੁੰਦੀ ਆ, ਹੈ ਨਾ।
ਹਾਂ
ਬਾਬਾ ਜੀ ਜੋ ਵੀ ਕਰਦੇ ਆ ਨਾ, ਉਹਨਾਂ ਦੇ ਵਿੱਚ ਉਹਨਾਂ ਦੀ ਕੋਈ ਚੰਗਿਆਈ ਲੁਕੀ ਹੁੰਦੀ, ਜਿਹੜੀ ਅਸੀਂ ਉਹਨਾਂ ਨੂੰ ਕੋਸਦੇ ਹਾਂ, ਆਏਂ ਕਾਹਤੇ ਕਰਿਆ, ਅਸੀਂ ਤੁਹਾਨੂੰ ਇੰਨਾ ਮੰਨਦੇ ਸੀਗੇ, ਬਹੁਤ ਕੁਛ ਬਲਾ ਬਲਾ, ਬਹੁਤ ਦਿਮਾਗ 'ਚ ਬਹੁਤ ਗੱਲਾਂ ਆਉਂਦੀਆਂ। ਜਿਵੇਂ ਹੁਣ ਪ੍ਰੈਗਨੈਂਸੀ ਨੂੰ ਲੈ ਕੇ ਅੱਠਵੇਂ ਮਹੀਨੇ ਨੂੰ ਅਣਗਿਣਤ ਮਹੀਨਾ ਕਿਹਾ ਜਾਂਦਾ ਨਾ, ਕਹਿ ਦਿੰਦੇ ਆ ਸੇਫਟਲੀ ਨਿਕਲ ਜਵੇ ਇਹ ਸਭ ਕੁਛ ਨਾ, ਠੀਕ ਹੈ। ਤੇ ਫਿਰ ਆਪਾਂ ਗੱਲ ਕਰਦੇ ਹਾਂ ਇੱਦਾਂ, ਹੁਣ ਇਸ ਟਾਈਮ ਜੀ ਹੋਸਪਿਟਲ 'ਚ ਆਏ ਵੇ ਤੁਹਾਨੂੰ ਪਤਾ ਹੀ ਹੈ, ਤੇ ਮਾਸੀ ਨੂੰ ਲੈ ਗਏ ਜੀ ਅੰਦਰ, ਠੀਕ ਹੈ। ਮਾਸੀ ਥੋੜ੍ਹੀ ਜਿਹੀ ਘਬਰਾ ਰਹੀ ਆ, ਉਹ ਕਿਸੇ ਚੀਜ਼ ਤੋਂ ਨਹੀਂ ਘਬਰਾ ਰਹੀ, ਦੇਖ ਲਓ, ਉਹ ਸਿਰਫ ਇੱਕ ਆਏ ਵੀ ਢੂਹੀ ਦੇ ਵਿੱਚ ਜਿਹੜਾ ਇੰਜੈਕਸ਼ਨ ਲੱਗਣਾ ਉਹ ਤਾਂ ਡਰੀ ਜਾਂਦੀ ਹੈ ਦੱਸ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਉਹ ਚਲੋ ਗੱਲ ਇੱਦਾਂ ਜੀ, ਇਹ ਸਮਾਂ ਹੀ ਇਹੋ ਜਿਹਾ ਹੁੰਦਾ ਹਨਾ।
ਮੈਨੂੰ ਇੱਥੇ ਨਾਲ ਦੇ ਨਰਸਾਂ ਪਤਾ ਕਿਆ ਕਹਿੰਦੀਆਂ, ਕਿਉਂਕਿ ਜਦ ਮੇਰੇ ਲੇਬਰ ਪੇਨ ਹੁੰਦਾ ਤਾਂ ਮਾਸੀ ਨੇ ਮੇਰੇ ਥੱਪੜ ਮਾਰਿਆ ਤਾ, ਕਿਉਂਕਿ ਹੁਣ ਮਾਂ ਨੂੰ ਪਤਾ ਹੁੰਦਾ ਸੀ ਆਪਣੇ ਨਿਆਣੇ ਨੂੰ ਕਿਵੇਂ ਸਾਂਭਣਾ, ਹਨਾ।
ਹੂੰ। ਕਿਵੇਂ ਸਾਂਭਣਾ, ਬਿਲਕੁਲ, ਹਾਂ।
ਤੇ ਉੱਥੇ ਕਹਿੰਦੇ ਹੁਣ ਤੇਰਾ ਟਾਈਮ ਆ ਗਿਆ, ਤੂੰ ਬਦਲਾ ਲੈ ਸਕਦੀ ਹੈ। ਮੈਂ ਕਿਹਾ ਨਾ ਭਾਈ, ਫੇਰ ਵੀ ਮਾਂ ਏ, ਮੈਨੂੰ ਮੈਨੂੰ ਵੀ ਲੱਗ ਕਿਆ ਤਕਲੀਫ ਚ ਤੀ, ਹਨਾ, ਮੈਂ ਕਿੱਦਾਂ ਕਿਸੇ ਦੇ ਨਾਲ ਉਹ ਕਰ ਸਕਦੀ ਹਾਂ।
ਬਿਲਕੁਲ, ਹਾਂ, ਬਿਲਕੁਲ।
ਮੈਂ ਫੇਰ ਵੀ ਕੈੜੀ ਕਰੀ, ਮੈਂ ਕਿਹਾ ਦੇਖ ਮੇਰੀ ਗੱਲ ਸੁਣ, ਇੱਥੇ ਤੱਕ ਬਾਬੇ ਨੇ ਕਢਾਤਾ ਨਾ, ਅੱਗੇ ਵੀ ਉਹਨਾਂ ਦੀ ਟੈਨਸ਼ਨ ਆ, ਹਨਾ।
ਹੂੰ। ਹੂੰ। ਅੱਗੇ ਵੀ ਮਾਲਕ ਕਿਰਪਾ ਕਰੂਗਾ ਜੀ।
ਆਪਾਂ ਬਾਣੀ ਪੜਾਂਗੇ ਸਭ ਕੁਛ ਆ।
ਹੂੰ।
ਵੈਸੇ ਤਾਂ ਨਾ ਬੱਚੇ ਵਾਲੇ ਡਾਕਟਰ ਨੇ ਨਾ ਜਦੋਂ ਅਲਟਰਾਸਾਊਂਡ ਵਗੈਰਾ ਦੇਖਿਆ, ਕਹਿੰਦਾ ਕੋਈ ਰਿਸਕ ਲੈਣ ਦੀ, ਕੋਈ ਟੈਨਸ਼ਨ ਲੈਣ ਦੀ ਸੋਰੀ ਲੋੜ ਨਹੀਂ ਹੈਗੀ, ਠੀਕ ਹੋਊਗਾ।
ਹੂੰ। ਹੂੰ।
ਕਹਿੰਦੇ ਹੋਈ ਤੁਸੀਂ ਹੋਊਗਾ ਜਾਂ ਬਣਾਇਆ ਹੋਇਆ ਵੀ ਹੈ ਅੱਠਵਾਂ ਮਹੀਨਾ, ਅੱਠਵਾਂ ਮਹੀਨਾ, ਚਲੋ ਜਿੱਦਾਂ ਵੀ ਹੈਗਾ ਆਪਾਂ।
ਹੂੰ। ਹੂੰ।
ਤੇ ਤੇ ਪਤਾ ਕੀ ਗੱਲ ਹੋਈ, ਮੈਂ ਨਾ ਅੰਦਰ ਤੇ ਨਿਕਲੀ, ਮਾਸੀ ਨੂੰ ਲੈ ਗਏ ਸੀਗੇ ਨਾ ਅੰਦਰ ਵੀ, ਇੱਕ ਨਾ ਅਲੱਗ ਡਾਕਟਰ ਹੁੰਦਾ ਏ, ਇਹਨਾਂ ਨੀ ਆਪਣਾ ਵੇਨ ਫਲੋ ਲਾਉਣ ਵਾਲਾ, ਮਤਲਬ ਪਿੱਛੇ ਸੂਈ ਲਾਉਣੇ ਵਾਲਾ, ਉਹ ਚਲੇ ਗਿਆ।
ਹੂੰ। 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 ਹੂੰ।
ਤੇ ਮੈਂ ਪੁੱਛਿਆ, ਮੈਂ ਕਿਹਾ ਇਹ ਕਹਿੰਦੇ ਅਲੱਗ ਡਾਕਟਰ ਆ ਵੀ ਇਹੀ ਸਪੈਸ਼ਲ ਆਉਂਦਾ ਹੁੰਦਾ ਏ, ਇੱਕ ਲੇਡੀਜ਼ ਆ ਵੀ ਜਿਹੜੀ ਢੂਹੀ ਤੇ ਟੀਕਾ ਲਾਊਗੀ, ਦੇਖ ਕੇ ਲੱਗਣਾ ਹੁੰਦਾ ਨਾ ਕਿਵੇਂ ਵੀ।
ਜਿਹੜਾ ਰੀੜ੍ਹ ਦੀ ਹੱਡੀ।
ਚਲੋ ਉਹ ਆਈ, ਉਸ ਤੋਂ ਬਾਅਦ ਮੈਂ ਬਾਹਰ ਨਿਕਲਣ ਲੱਗੀ, ਮੈਂ ਡਾਕਟਰ ਨੂੰ, ਡਾਕਟਰ ਨੇ ਮੈਨੂੰ ਦੇਖਿਆ, ਮੈਂ ਡਾਕਟਰ ਨੂੰ ਦੇਖਿਆ, ਮੈਂ ਸਤਿ ਸ੍ਰੀ ਅਕਾਲ ਬੁਲਾਈ, ਮੈਨੂੰ ਆਏ ਦੇਖੇ,
ਹੂੰ।
ਵੀ ਇਹ
ਵੀ ਇਹ ਤਾਂ ਸਭ ਨਾਲੋਂ ਵੀ ਜ਼ਿਆਦਾ ਗਿਰੀ ਵੀ ਹੁੰਦੀ ਸੀ, ਅੱਜ ਇਹ ਦੇਣ ਵਾਲੀ ਆ ਹੌਸਲਾ। ਕਿਉਂਕਿ ਪਤਾ ਕੀ ਗੱਲ ਆ, ਹੁਣ ਮੈਂ ਉਹ ਚੀਜ਼ ਹੰਢਾ ਲਈ, ਹੁਣ ਮੈਨੂੰ ਪਤਾ ਵੀ ਮੈਨੂੰ ਤਕਲੀਫ ਹੁੰਦੀ ਤੇ ਮੇਰੀ ਮਾਸੀ ਮੇਰੇ ਹੁੰਦੀ ਹੋਣੀ ਹੈ ਨਾ।
ਸਹੀ ਗੱਲ ਆ। ਹੂੰ। ਇਹ ਲੈ ਜਿਹੜੇ ਆਹ ਪੋਜੀਸ਼ਨ ਵਿੱਚ ਹੌਸਲਾ ਬਹੁਤ ਬੜੀ ਚੀਜ਼ ਆ।
ਬਹੁਤ ਬੜੀ ਚੀਜ਼ ਆ।
ਹਾਂ, ਸਭ ਤੋਂ
ਫਿਰ ਇੱਕ ਪਤਾ ਕਿਆ ਗੱਲ ਹੁੰਦੀ ਨਾ, ਇਹ ਜੀ ਪੋਜੀਸ਼ਨ 'ਚ ਨਾ ਇੱਕ ਹਸਬੈਂਡ ਦਾ ਸਾਥ ਬਹੁਤ ਜ਼ਿਆਦਾ ਜ਼ਰੂਰੀ ਆ, ਇੱਕ ਮਾਂ ਬਾਪ ਬਹੁਤ ਜ਼ਿਆਦਾ ਯਾਦ ਆਉਂਦੇ ਆ।
ਬਿਲਕੁਲ, ਹਾਂ। ਜ਼ਰੂਰ ਯਾਦ ਆਉਂਦੇ, ਹਾਂ। ਉਹ ਮੈਂ ਮੈਂ ਮਾਸੀ ਜੀ ਨੂੰ ਦੇਖਿਆ, ਮਾਸੀ ਜੀ ਨਾ ਆਪਣੀ ਮੰਮੀ ਨੂੰ ਬਹੁਤ ਯਾਦ ਕਰ।
ਠੀਕ ਆ, ਹੁਣ ਪਤਾ ਕੀ ਕਹਿੰਦੇ, ਹਮ ਬਹੁਤ ਜ਼ਿਆਦਾ ਕਰਦੀ, ਮੰਮੀ ਤੂੰ ਕਿੱਥੇ ਆ?
ਹਾਂ, ਬਿਲਕੁਲ।
ਕਿਉਂਕਿ ਮੈਂ ਤੁਹਾਨੂੰ ਦੱਸਾਂ, ਲਾਸਟ ਦੇ ਵਿੱਚ ਮੈਂ ਵੀ ਮੰਮੀ ਨੂੰ ਹਾਕਾ ਮਾਰਨ ਲੱਗ ਗਈ ਤੇ ਮੰਮੀ ਤੂੰ ਹੀ ਆ ਜਾ, ਹੋ ਜਾਂਦਾ ਹੁਣ।
ਹੂੰ ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਹੁਣ ਮਾਸੀ ਹੁਣ ਕਹਿਣ ਲੱਗ ਗਈ ਮੰਮੀ ਨੂੰ ਬੁਲਾ ਮੇਰੀ ਨੂੰ।
ਹੂੰ ਹੂੰ।
ਠੀਕ ਹੈ, ਹੁਣ ਕਰੀਏ ਕਿਆ, ਇੱਧਰ ਇਹ ਵੀ ਰੋਈ ਜਾਂਦੀ ਹੈ, ਇੱਧਰ ਦਿਲ ਨਹੀਂ ਹੈਗਾ।
ਸਾਡੇ ਮੰਮੀ ਮੰਮੀ ਜੀ ਦਾ ਵੀ ਭਾਈ ਤੁਹਾਨੂੰ ਪਤਾ ਹੀ ਹੈ ਜੀ।
ਉਹ ਪਤਾ ਕਿਆ ਕਹਿੰਦੀ ਅੰਦਰ, ਮੈਂ ਆਪੇ ਸਾਂਭ ਲੈਣੀ, ਤੂੰ ਮੈਨੂੰ ਬੁਲਾ ਦੇ, ਮੈਂ ਤਾਂ ਠੀਕ।
ਹਾਂ। ਮੰਮੀ ਮੰਮੀ ਸਾਡੇ ਆਏ ਹੋਏ ਤਾਂ ਹੈਗੇ ਆ, ਪਰ ਉਹ ਅੰਦਰ ਨਹੀਂ ਜਾਂਦੇ। ਉਹ ਕਹਿੰਦੇ ਵੀ ਮੇਰੇ ਤੇ ਨਹੀਂ ਦੇਖ ਹੋਣਾ ਇਹ ਸਾਰਾ ਕੁਝ, ਵੀ ਮੈਂ ਚ ਹੁੰਦਾ ਬੰਦੇ ਦਾ ਹਨਾ ਆਪਣਾ ਆਪਣਾ ਦਿਲ ਹੁੰਦਾ, ਉਹਨਾਂ ਉਹਨਾਂ ਦਾ ਥੋੜਾ ਜਿਹਾ ਮਨ ਹੌਲਾ, ਤੁਸੀਂ ਪਹਿਲਾਂ ਵੀ ਦੇਖਿਆ ਹੋਇਆ।
ਹਮ ਕੋਈ ਨਾ, ਸਭ ਠੀਕ ਹੋਊਗਾ, ਬਸ ਟੈਨਸ਼ਨ ਨਹੀਂ ਲੈਣੀ ਹੈਗੀ।
ਹਾਂ, ਜੋ ਸਾਡੀਆਂ ਅਰਦਾਸਾਂ ਭਾਈ ਮਾਲਕ ਅੱਗੇ ਇਹੀ ਹੈ ਵੀ ਦੇਖੋ ਮ- ਮਾਲਕ ਕਿਰਪਾ ਕਰੇ ਸਾਰਾ ਕੁਝ ਠੀਕ ਹੋਵੇ, ਹਨਾ।
ਹੂੰ ਹੂੰ
ਤੇ ਬਾਕੀ ਹੁਣ ਮਾਲਕ ਦੀ ਰਜ਼ਾ ਏ ਜੋ
ਇੱਕ ਐਕਸਾਈਟਮੈਂਟ ਵੀ ਹੈ ਕਾਕੇ ਦੀ ਆਉਣ ਦੀ, ਖੁਸ਼ੀ ਵੀ ਐ ਜੀ ਗੱਲ ਨਹੀਂ।
ਹੈ, ਉਹ ਤਾਂ
ਉਹਨੇ ਪਤਾ ਕੀ ਕਹਿਣਾ, ਵੀਡੀਓ ਦੇਖ ਕੇ ਉਹਨੇ ਵੀ ਕਹਿਣਾ, ਦੀਦੀ ਤੁਸੀਂ ਮੇਰੇ ਆਉਣ ਦੀ ਖੁਸ਼ੀ ਨਹੀਂ ਮਨਾਈ, ਤੁਸੀਂ ਏਦਾਂ ਹੀ ਕਹੀ ਗਏ ਮੰਮਾ ਨੇ ਆਏ ਦੁੱਖ ਹੁੰਦਾ ਤਾਂ ਮੰਮਾ ਨੇ ਆਏ ਦੁੱਖ ਹੁੰਦਾ ਸੀ।
ਹੂੰ। ਨਹੀਂ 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 ਨਹੀਂ।
ਇੱਕ ਗੱਲ ਸੋਚਣ ਦੀ। ਕੱਪੜੇ ਕੁੱਪੜੇ ਸੀ ਲੈ ਆਉਂਦੇ ਸਾਰੇ, ਮੰਮੀ ਕੋ ਫੜਾਏ ਵੇ ਬਾਹਰ, ਚਾਚਾ ਤੇ ਮਾਸੀ ਮੰਮੀ ਬੈਠੇ ਆ।
ਬਿਲਕੁਲ। ਹੂੰ
ਹਸਬੈਂਡ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਇਸ ਕੰਡੀਸ਼ਨ ਦੇ ਵਿੱਚ, ਇੱਕ ਮਾਂ-ਬਾਪ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਮਾਸੀ ਪਤਾ ਕੀ ਕਹਿੰਦੇ, ਕਹਿੰਦੇ ਚੱਲ ਹੁਣ ਮੰਮੀ ਤਾਂ ਹੈ ਨਹੀਂ, ਡੈਡੀ ਤੇ ਆ ਨਹੀਂ ਹੋਣਾ, ਡੈਡੀ ਬਾਅਦ ਚ ਆਊਗਾ, ਵੀ ਚਾਚਾ ਨਾ ਜਾਵੇ।
ਹੂੰ
ਇੱਕ ਹੁੰਦਾ ਏ ਵੀ ਹਾਂ, ਉਹਨੂੰ ਫਿਰ ਆਏਂ ਵੀ ਦੇਖ ਲਓ, ਆਪਣਾ ਉਹਨੂੰ ਆਪਣਾ ਪੇਨ ਹੈ ਨਾ, ਕਹਿੰਦੀ ਘਰ ਚਲ ਜੂਗਾ ਉਹਨੂੰ ਚੱਕਰ ਆਈ ਜਾਣੇ।
ਹੂੰ ਹੂੰ ਹੂੰ।
ਦੇਖ ਲਓ ਉਹਨੂੰ ਚੱਕਰ ਆਈ ਜਾਣੇ, ਕਹਿੰਦੀ ਉਹਨੂੰ ਆਹ ਗੱਲ ਵੀ ਮਾਸੀ ਨੂੰ ਅੰਦਰ ਟੈਨਸ਼ਨ। ਮੈਂ ਕਿਹਾ ਨਹੀਂ ਕੋਈ ਨਾ, ਮੈਂ ਕਿਹਾ ਉਰੀ ਰਹੂਗਾ ਚਾਚਾ।
ਦੇਖ ਲੈ।
ਹੁਣ ਦੱਸ ਤੈਨੂੰ ਕੀ ਚਾਹੀਦਾ ਮੈਂ ਕਿਹਾ।
ਹੂੰ। ਭਾਈ ਸਿਚੁਏਸ਼ਨ ਇਹ ਇਹੋ ਜਿਹੀ ਆ ਨਾ, ਇਹ ਇਹ ਲੇਡੀਜ਼ ਜ਼ਿਆਦਾ ਬੈਟਰ ਸਮਝ ਸਕਦੀਆਂ ਜਾਂ ਕੋਈ ਹਸਬੈਂਡ ਜਾਂ ਸਮਝ ਸਕਦੇ ਜਿਨ੍ਹਾਂ ਨੇ ਇਹ ਪੋਜੀਸ਼ਨ ਵਿੱਚ ਆਪਣੀ ਵਾਈਫ ਨੂੰ ਦੇਖਿਆ ਹੋਵੇ, ਹਨਾ।
ਹੂੰ ਹੂੰ ਦੇਖਿਆ ਹੋਵੇ।
ਸੋ ਬਾਕੀ ਭਾਈ
ਕੋਈ ਨਾ, ਬੈਠੇ ਆ, ਉਹ ਦੇਖਣੇ ਵਾਲਾ ਸਭ ਬੈਠਾ ਹੈ।
ਬਾਕੀ ਅਕਾਲ ਪੁਰਖ ਤਾਂ ਬੈਠੇ ਹੀ ਆ, ਹਨਾ।
ਹੂੰ ਚਲੋ ਫਿਰ ਹੁਣ ਆਪਾਂ ਦੇਖਦੇ ਹਾਂ, ਕਹਿੰਦੇ ਸ਼ਾਇਦ ਸ਼ਾਇਦ ਹੈ
ਬਲੌਗ ਬਲੌਗ ਤਾਂ ਜੀ ਬਲੌਗ ਬਲੌਗ ਤਾਂ ਜੀ ਸਾਡੇ ਹਜੇ ਹਜੂਰ ਸਾਹਿਬ ਵਾਲੇ ਚੱਲ ਰਹੇ ਸੀਗੇ, ਪਰ ਹਾਂ, ਹਜੂਰ ਸਾਹਿਬ ਵਾਲੇ ਭਾਈ ਸ਼ਾਇਦ ਲੇਟ ਪੈਣ ਬਲੌਗ ਜਿਹੜੇ ਰਹਿ ਗਏ।
ਵਿੱਚ ਇਹ ਵੀ ਅਪਲੋਡ ਕਰ ਦੇਣੇ, ਵਿੱਚ ਹਜ਼ੂਰ ਸਾਹਿਬ ਵਾਲੇ ਵੀ ਦੇਖੀ ਜਾਵੇ ਭਾਈ। ਹੂੰ
ਸੋ ਬਾਕੀ ਚਲੋ ਤਕਰੀਬਨ ਉੱਥੋਂ ਸਾਡੀ ਵਾਪਸੀ ਹੋ ਗਈ ਅੱਜ ਉੱਥੋਂ ਅਸੀਂ।
ਏਦਾਂ ਕਰਾਂਗੇ, ਆ ਆਹ ਵਾਲੇ ਮੇਰੇ ਚੈਨਲ ਤੇ ਪਾ ਦਿਓ, ਤੁਹਾਡੇ ਚੈਨਲ ਤੇ ਹਜ਼ੂਰ ਸਾਹਿਬ ਚਲਾ ਦਿਓ ਸਾਰੇ, ਹਨਾ।
ਹੂੰ ਐਦਾਂ ਐਦਾਂ ਕਰ ਲਾਂਗੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਵੈਸੇ ਤਿੰਨ ਚਾਰ ਕੀ ਬਲੌਗ ਰਹਿੰਦੇ, ਇੰਨੇ ਤਾਂ ਹੈ ਨਹੀਂ।
ਹਾਂ, ਸੋ
ਚਲੋ ਕੋਈ ਨਾ। ਤੇ ਸਾਰੀਆਂ ਨਰਸਾਂ ਮੈਨੂੰ ਕਹਿੰਦੀਆਂ ਕਿ ਮੈਂ ਪਿਛਲੇ ਮਹੀਨੇ ਰਹਿ ਗਈ ਸੀ, ਤੇਰਾ ਹਰ ਮਹੀਨੇ ਗੇੜਾ ਰਹਿੰਦਾ ਹੀ ਆ।
ਹੂੰ।
ਮੈਂ ਕਿਹਾ ਹੁਣ ਤਾਂ ਮੈਂ ਵੀ ਖੁਸ਼ੀ ਹੋ ਕੇ ਆਈ ਆ, ਹੁਣ ਨੀ ਮੈਨੂੰ ਕੋਈ ਟੈਨਸ਼ਨ, ਮੈਂ ਚੌੜੀ ਹੋ ਕੇ ਆਈ ਆ।
ਹਾਂ ਬਿਲਕੁਲ ਸਹੀ ਸਹੀ ਗੱਲ ਆ।
ਉਦੋਂ ਸ਼ੁਭਰੀਤ ਨੂੰ ਪਾਪਾ ਨੇ ਟਿਕਾਇਆ ਹੋਇਆ, ਸ਼ੁਭਰੀਤ ਦਾ ਨਾ ਦਿਲ ਆਇਆ ਹੀ ਕਰਦਾ ਮੰਮਾ ਕਾਹਤੇ ਰੋਂਦੀ ਆ, ਨਿਆਣਿਆਂ ਨੂੰ ਹੋ ਜਾਂਦਾ ਥੋੜਾ ਜਿਹਾ।
ਮੰਮੀ ਕਾਹਤੇ ਰੋਂਦੀ, ਹਾਂ ਬਿਲਕੁਲ। ਹੋ ਜਾਂਦਾ।
ਚਲੋ ਠੀਕ ਹੈ ਜੀ, ਫਿਰ ਹੁਣ ਆਉਂਦੇ ਆ, ਵੇਟ ਕਰਦੇ ਆ ਆਪਾਂ ਕੀ ਬਣਦਾ।
ਹੂੰ।
ਬਾਬਾ ਜੀ ਸਭ ਠੀਕ ਠਾਕ ਕਰੇ, ਤੁਸੀਂ ਵੀ ਅਰਦਾਸਾਂ ਬੇਨਤੀਆਂ ਜ਼ਰੂਰ ਕਰਿਓ ਜੀ।
ਬਿਲਕੁਲ। ਲਓ ਜੀ, ਕੱਪੜੇ ਕਰ ਰਹੇ ਆ ਜੀ ਰੈਡੀ।
ਹਾਂ ਉਹ ਪਿਆ ਕਿਆ ਹੋ ਗਿਆ? ਮੰਮੀ ਕਹਿੰਦੀ ਹਰਗੁਣ ਵਾਲੀ ਉਹ ਕੰਬਲੀ ਦੇਣੀ ਆ ਪਹਿਲਾਂ।
ਅੱਛਾ ਹਮ, ਅੱਛਾ, ਨਵੀਂ ਨਹੀਂ ਦਿੰਦੇ ਹੁੰਦੇ ਮੰਮੀ?
ਨਹੀਂ, ਉਹ ਪਹਿਲਾਂ ਸਾਡੇ ਨਵੇਂ ਕੱਪੜੇ ਦਿੱਤੇ ਜਾਂਦੇ।
ਅੱਛਾ ਅੱਛਾ ਜੀ।
ਫੇਰ ਹੁਣ ਤਾਂ ਚਲ ਥੋੜਾ ਜਿਹਾ ਹੋ ਵੀ ਗਿਆ, ਇੱਕ ਅੱਧਾ ਚੱਲ ਪੁਰਾਣਾ ਪੈ ਗਿਆ।
ਹੂੰ ਹੂੰ। ਠੀਕ ਆ ਠੀਕ ਆ ਠੀਕ ਆ ਜੀ।
ਸ਼ੁਰੂ ਤੋਂ ਜਿਵੇਂ ਕ ਬਜ਼ੁਰਗਾਂ ਨੇ ਬਣਾਇਆ ਹੋਇਆ, ਕਈਆਂ ਦੇ ਨਹੀਂ ਪੈਂਦੇ ਪਹਿਲਾਂ ਪਹਿਲਾਂ ਵਾਰ ਨਵੇਂ ਕੱਪੜੇ।
ਹੂੰ
ਉਹ ਮੈਨੂੰ ਮਾਸੀ ਕਹਿੰਦੀ ਸੀ, ਫਿਰ ਮੈਂ ਕਿਹਾ ਫਿਰ ਗਰਮੀ ਆ, ਗਰਮੀ ਵਾਲੇ ਹਰਗੁਣ ਦੇ ਕੱਪੜੇ
ਹੂੰ ਹੂੰ।
ਹੂੰ।
ਤਾਂ ਕਰਕੇ।
ਚਲੋ ਕੋਈ ਨਾ, ਚਲੋ ਵਾਹਿਗੁਰੂ ਸੁੱਖ ਸਾਂਦ ਨਾਲ
ਨਹੀਂ ਨਹੀਂ ਠੀਕ ਆ।
ਹੋ ਜਾਣਾ,
ਹਾਂਜੀ ਹਾਂ ਹਾਂ ਹਾਂ।
ਠੀਕ ਠਾਕ ਹੋ ਜਾਵੇ।
ਮੇਰੀ ਸਿੱਧੀ ਗੱਲਬਾਤ ਆ ਬਾਬਿਆਂ ਨਾਲ, ਟੈਨਸ਼ਨ ਨਹੀਂ ਲੈਣੀ ਹੈਗੀ, ਬੈਠੇ ਆ ਉਹ ਕਹਿੰਦੇ ਅਸੀਂ
ਨਹੀਂ ਨਹੀਂ, ਹੋ ਜਾਣਾ ਮਾਲਕ ਦੀ ਕਿਰਪਾ।
ਉਹੀ ਤਾਂ ਹੈ।
ਸਾਡੇ ਹੁਕਮ ਬਿਨਾਂ ਕਹਿੰਦੇ ਕੁਛ ਹੋਇਆ ਅੱਜ ਤੱਕ?
ਉਹ ਤਾਂ ਗੱਲ ਹੈਗੀ ਉਹ ਉਹਦੇ
ਹੂੰ
ਲੈ ਤਾਂ ਹੀ ਕੱਪੜੇ ਫੜਾ ਦੀ ਤੂੰ ਉੱਥੇ ਚੱਲ ਚੱਲ।
ਹੁਕਮ ਬਿਨਾਂ ਤਾਂ।
ਹੂੰ।
ਹੂੰ।
ਉਹ ਤਿਆਰੀ ਹੈ ਜੀ ਸਾਡੀ ਤਾਂ ਇੱਧਰ, ਕੱਪੜੇ ਲੀੜੇ ਸਾਰੇ ਓਕੇ ਆ।
ਖੁੱਲ ਚਮਚਾ ਲੈ ਲਿਆ ਆਪਾਂ ਨੇ।
ਇਹ ਵੀ ਅਚਾਨਕ ਜਿਹਾ ਹੋਇਆ ਹੈ ਨਾ। ਚਲੋ ਜੋ ਹੁੰਦਾ ਉਹਦੇ ਹੁਕਮ ਨਾਲ ਹੁੰਦਾ।
ਹਾਂ ਬਿਲਕੁਲ।
ਅਸੀਂ ਦੇਖ ਲਓ, ਅਸੀਂ ਆਰਾਮ ਨਾਲ ਆ ਰਹੇ ਤੇ।
ਅਸੀਂ ਉਹੀ ਬਲੌਗ ਵਿੱਚ। ਹਾਂ ਉਹੀ ਤਾਂ ਹੈ।
ਹਾਂ, ਬੰਦਾ ਬਹੁਤ ਕੁਛ ਕਰਦਾ ਪਰ ਨਹੀਂ, ਜੋ ਉਹ ਚਾਹੁੰਦਾ ਉਹੀ ਹੁੰਦਾ।
ਅਸੀਂ ਉਹੀ ਹੁੰਦਾ ਜੀ।
ਸ਼ਾਇਦ ਉਹਦੇ ਵਿੱਚ ਕੋਈ ਭਲਾਈ ਹੁੰਦੀ ਹੈ, ਆਪਾਂ ਨੂੰ ਬਾਅਦ ਚ ਪਤਾ ਲੱਗਦਾ।
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ। ਜੋ ਮਾਲਕ ਦੀ ਮਰਜ਼ੀ ਉਹੀ ਹੋਣਾ।
ਹੂੰ।
ਕੋਈ ਨਾ।
ਚਲੋ ਇੰਤਜ਼ਾਰ ਹੈ।
ਸੋ ਲੈ ਗਏ ਹੋਏ ਆ ਜੀ ਅੰਦਰ, ਇੰਤਜ਼ਾਰ ਕਰ ਰਹੇ ਆ ਮੂਹਰੇ ਸਾਹਮਣੇ ਬੈਠੇ।
ਸਾਲਾ ਜਾਂ ਸਾਲੀ ਆ ਗਈ ਹੁਣੀ, ਪੀਜੇ ਖਿਲਾਉਣੇ ਮੈਂ ਦੋ ਖਾਣੇ ਆ।
ਕੋਈ ਨਾ, ਖਾ ਲਈ ਪੀਜ਼ਾ ਜਿਹੜੇ।
ਤੁਹਾਨੂੰ ਦੱਸਤਾ ਵੀ
ਪੀਜ਼ੇ ਵਾਲੇ ਕੇ ਬੰਦ ਹੋ ਗਿਆ।
ਨਾ ਸਾਰੇ ਰੱਖ ਲਿਆ ਰਹਿੰਦਾ।
ਬੰਦ ਹੋ ਗਏ ਪੀਜ਼ੇ, ਵਾਇਰਲ ਹੋਈ ਵੀ ਹੈ ਵੀਡੀਓ ਵੀ, ਸੁੰਡ ਪਈ ਵੀ ਦੇਖੀ ਪੀਜ਼ੇ।
ਕੋਈ ਨੀ, ਸੁੰਡੇ ਖਾ ਲੈਣੇ ਉਹਨਾਂ ਚ ਕਿਹੜੇ ਹੱਡੀਆਂ ਹੁੱਡੀਆਂ ਹੁੰਦੀਆਂ, ਦੇਖ ਲਓ।
ਲੈ। ਨਹੀਂ, ਮਾਲਕ ਕਰੇ ਚਲੋ ਠੀਕ ਠਾਕ ਹੋ ਜਾਵੇ ਪੀਜ਼ੇ।
ਹੂੰ।
ਤੈਨੂੰ ਪੀਜ਼ਾ ਚਾਹੇ ਜਿੱਥੇ ਮਰਜ਼ੀ ਲੈ।
ਯਾਰ ਠੀਕ ਠਾਕ ਹੋ ਜਵੇ ਕਿਆ, ਠੀਕ ਠਾਕ ਹੋ ਜਾਣਾ।
ਹਾਂ ਠੀਕ ਹੈ।
ਤੁਸੀਂ ਏਦਾਂ ਨਾ ਕਹੋ ਵੀ ਏਦਾਂ ਹੋ ਜਵੇ, ਏਦਾਂ ਹੋ ਜਵੇ, ਹੋ ਹੀ ਜਾਣਾ, ਮੈਨੂੰ ਪਤਾ ਹੈ।
ਹੂੰ। ਚਲੋ ਬਿਲਕੁਲ ਭਾਈ, ਪੋਜ਼ੀਟਿਵ ਰਹਿਣਾ ਜ਼ਰੂਰੀ ਆ, ਸਹੀ ਗੱਲ ਆ।
ਪੋਜ਼ਿਟਿਵ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ
ਆ ਪੀਸ ਨਾ ਸ਼ੀਟ ਔਰ ਕਾਟਨ ਲੈ ਲਓ।
ਹਾਂਜੀ ਹਾਂਜੀ।
ਰੈੱਡ ਸ਼ੀਟ ਨਾ, ਰੈੱਡ ਸ਼ੀਟ ਔਰ ਕਾਟਨ।
ਤੇ ਜਦੋਂ ਵੀ ਭਾਈ ਅੰਦਰੋਂ ਅੰਦਰ ਹੋਰ ਵੀ ਪੇਸ਼ੈਂਟ ਹੈਗੇ ਆ, ਜਦੋਂ ਕੋਈ ਅੰਦਰੋਂ ਬਾਹਰ ਆਉਂਦਾ।
ਇਹਨਾਂ ਦੇ ਘਰ ਵੀ ਖੁਸ਼ੀਆਂ ਆਉਣਗੀਆਂ।
ਅੰਦਰ ਹੈਗੀ।
ਬਿਲਕੁਲ ਬਿਲਕੁਲ, ਮਾਲਕ ਭਾਈ ਕਿਰਪਾ ਕਰੇ ਸਭ ਤੇ, ਹਰੇਕ ਦੇ ਘਰਾਂ ਖੁਸ਼ੀਆਂ।
ਉਹਦੇ ਤੇ ਲੈ ਲਓ।
ਇੱਧਰ ਹੈਗੀ ਹੈ ਜੀ।
ਇੱਧਰ ਹੈਗੀ ਆ ਵੀਰੇ, ਇੱਥੋਂ ਲੈ ਲਓ ਕਹਿੰਦੇ।
ਦੇ ਦੇ ਨਾਲ। ਆਂਟੀ ਮਾੜੀ ਜੀ ਦਿਓ ਚੱਕ ਕੇ। ਆ ਜਾ ਜੀ।
ਮਾਲਕ ਕਰੇ ਜੀ ਕਿਰਪਾ ਭਾਈ, ਸਾਰਿਆਂ ਦੇ ਘਰਾਂ ਖੁਸ਼ੀਆਂ ਆਉਣ।
ਆਉਂਗੀ ਆਉਂਗੀ, ਕੋਈ ਨੀ ਭਾਜੀ, ਐਕਸਾਈਟਮੈਂਟ ਰੱਖੋ, ਬਾਬਾ ਜੀ ਸਭ ਠੀਕ ਠਾਕ ਕਰਨਗੇ।
ਬਿਲਕੁਲ।
ਪਰਮਾਤਮਾ ਸਭ ਸਾਰੇ
ਬਿਲਕੁਲ ਬਿਲਕੁਲ।
ਹਾਂ, ਕਰੂਗਾ ਕਰੂਗਾ।
ਹੂੰ। ਨਹੀਂ ਨਹੀਂ, ਹੋ ਜਾਣੇ ਆ ਜੀ ਕਿਰਪਾ ਮਾਲਕ ਦੀ। ਤੇ ਸਾਡੇ ਵੀ ਪੋਜੀਸ਼ਨ ਹੁਣ ਇਹੋ ਜਿਹੀ ਬਣੀ ਹੋਈ ਹੈ ਵੀਰ ਥੋੜ੍ਹੀ ਜਿਹੀ ਨਾ, ਐਟ ਏ ਟਾਈਮ ਸਾਨੂੰ ਵੀ ਭੱਜਣਾ ਪਿਆ।
ਚਲੋ ਪਰਮਾਤਮਾ ਸੁੱਖ ਸਹੂਲਤ ਦੀ ਜਾਵੇ ਜੀ, ਪਰ
ਭੱਜਣਾ ਹੀ ਪਿਆ।
ਹਾਂਜੀ ਹਾਂਜੀ ਹਾਂ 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 ਬਿਲਕੁਲ।
ਭਾਗਾਂ ਵਾਲਾ ਵੀ ਬਹੁਤ ਵਧੀਆ।
ਤੇ
ਚਲੋ ਠੀਕ ਹੈ ਜੀ, ਮੈंने ਬਲਟਾ ਕਿੰਨੀ ਸੋਹਣੀ ਹੈ।
ਓਕੇ ਸਰ, ਓਕੇ ਜੀ।
ਬਿਲਕੁਲ ਠੀਕ ਹੈ ਇਹ।
Weight ਬਹੁਤ ਅੱਛਾ ਆਇਆ ਇਹਦਾ, ਇੱਕ ਪੁਆਇੰਟ ਸੱਤ ਤੋਂ ਵੀ ਜ਼ਿਆਦਾ, ਇੱਕ ਪੁਆਇੰਟ ਨੌਂ ਦੋ ਕਿਲੋ ਹੀ ਹੈ ਸਮਝ ਲਓ weight।
ਹੂੰ।
ਠੀਕ ਹੈ
ਬਟ
ਠੀਕ ਹੈ।
ਜੀ,
ਥੋੜ੍ਹਾ ਜਿਹਾ ਨਾ ਸਾਹ ਲੈਣ 'ਚ ਥੋੜ੍ਹੀ ਜਿਹੀ ਹੈਗੀ ਆ ਪ੍ਰੋਬਲਮ ਆ, ਠੀਕ ਹੈ।
ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ, ਠੀਕ ਹੈ।
ਹੱਥ ਵੀ ਦੇਖ ਰਹੇ ਥੋੜ੍ਹਾ ਜਿਹਾ ਨੀਲੇ, ਫੇਸ ਵੀ ਨੀਲਾ, ਸੋ ਇਹਨੂੰ ਆਕਸੀਜਨ ਦੀ ਹੱਲੇ ਲੋੜ ਪੈਣੀ ਆ, ਦੇਖੋ
ਹਾਂ।
ਠੀਕ ਹੈ ਜੀ।
ਠੀਕ ਹੈ। ਇਹ ਕਿੰਨਾ ਟਾਈਮ ਰੱਖੋਗੇ ਆਪਾਂ ਉਹਨਾਂ ਨੂੰ?
ਜ਼ਿਆਦਾ। ਕੱਲ੍ਹ ਤੱਕ ਮੈਂ ਤੁਹਾਨੂੰ ਐਗਜ਼ੈਕਟ ਦੱਸ ਪਾਊਂਗਾ,
ਓਕੇ।
ਹਾਂਜੀ,
ਠੀਕ ਹੈ। ਅੱਜ ਵਾਲੇ ਸਟਾਰਟ ਕਰੀਏ, ਕਈ ਬੱਚੇ ਇੱਕ ਦਿਨ 'ਚ ਹੀ ਰਿਕਵਰ ਕਰ ਜਾਂਦੇ, ਕਈਆਂ ਨੂੰ ਦਿਨ ਕਰ ਜਾਂਦੇ।
ਓਕੇ, ਠੀਕ ਹੈ। ਫਿਰ ਉਹਨਾਂ ਨੂੰ ਕਿੱਥੇ ਲੈ ਕੇ ਜਾਣਾ?
ਅ- ਨਾਲ ਹੀ ਤੁਸੀਂ ਇੱਕ ਜਾਣਾ ਨਾਲ ਚੱਲ ਜਾਓ, ਆਹ ਚੰਡੀਗੜ੍ਹ ਚਿਲਡਰਨਸ ਹਸਪੀਟਲ ਹੈ ਨਾ ਉੱਥੇ,
ਹਾਂਜੀ ਹਾਂਜੀ ਹਾਂਜੀ, ਠੀਕ ਹੈ,
ਓਕੇ ਜੀ,
ਠੀਕ
ਠੀਕ ਹੈ।
ਠੀਕ।
ਹੈ, ਇੱਕ ਜਾਣਾ ਨਾਲ ਹੀ ਆ ਜਾਓ ਤੁਸੀਂ।
ਓਕੇ ਜੀ, ਓਕੇ।
ਠੀਕ।
ਹਾਂਜੀ
ਬਾਈ ਨੂੰ ਭੇਜ ਦਿਓ।
ਹਾਂ,
ਵਾਹਿਗੁਰੂ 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 ਦੀ ਕਿਰਪਾ ਨਾਲ ਅਹ, ਹਾਂ ਭਾਈ ਗੁੱਡੀਆ ਆਈ ਹੈ ਜੀ।
ਹਾਂ ਹਾਂ। ਫਿਰ ਕਿੰਨੀ ਸੋਹਣੀ ਹੈ। ਆਖਾ
ਸੋ
ਆ ਵਧੀਆ। ਉਹ ਨਾਲ ਜਾਣਾ ਪੈਣਾ ਉਸ
ਚੱਲ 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 ਚੱਲ।
ਤੁਸੀਂ ਜਾਓ,
ਉਹ ਜਾਂਦਾ ਮੈਂ ਕਰਦਾ ਇੱਕ ਮਿੰਟ।
ਉੱਥੇ ਅਹ, ਚੰਡੀਗੜ੍ਹ ਹਸਪੀਟਲ ਜਾਣਾ ਜੀ ਡੈਡੀ।
ਹਸਪੀਟਲ ਜਾਣਾ
ਹਾਂਜੀ ਹਾਂ ਹਾਂ,
ਓਕੇ, ਕਰਦੇ ਆ, ਨੋ ਪ੍ਰੋਬਲਮ।
ਚਲ ਆ ਗਏ, ਆ ਗਏ, ਆ ਗਏ।
ਉੱਥੇ ਸ਼ੀਸ਼ੇ 'ਚ ਰੱਖ ਹੋਣੇ ਆ ਜੀ
ਆ ਗਿਆ, ਆ ਗਿਆ, ਚਲੋ।
ਨਾ ਗੱਡੀ ਲੈ ਜਾਣੀ ਆ, ਲੈ ਜਾ ਗੱਡੀ। ਆ ਕੱਪੜੇ ਤਾਂ ਕੱਪੜੇ ਤਾਂ ਪਾਉਣੇ ਨਹੀਂ ਉਹਨਾਂ ਨੇ ਇਹ।
ਗੱਡੀ।
ਮੈਂ ਦਿਖਾ ਪੁੱਛ ਲੈਂਦੀ ਹਾਂ।
ਹਾਂ ਹਾਂ, ਇਹ ਪੁੱਛ ਲਓ ਇੱਕ ਵਾਰ।
ਆ ਜਾਓ।
ਹਾਂ,
ਚਲ ਮੈਂ ਉਹਨਾਂ ਨੂੰ ਪੁੱਛਾਂ ਬੜੇ ਕੱਪੜੇ ਲੈਣੇ
ਵਾਹਿਗੁਰੂ।
ਆ ਆ ਚਾਬੀ ਪੁੱਛ ਉਰੀ ਰਹਿ ਦੀ, ਤੂੰ ਆ ਕੇ ਪੁੱਤ, ਮੈਂ ਇਹਦੇ ਕੋਲ ਖੜ ਜਾ।
ਤੈਨੂੰ ਤੋ
ਹਾਂ,
ਬਹਿ ਜਾ ਤੂੰ, ਫੋਨ ਦੇ ਦੋ ਮਿੰਟ।
ਨਹੀਂ ਨਹੀਂ, ਵਾਰਮਰ 'ਚ ਰੱਖਣਾ ਹੁੰਦਾ।
ਠੀਕ ਹੈ, ਨਾਲ ਲੈ ਕੇ ਜਾਈਏ? ਨਹੀਂ ਚਾਹੀਦਾ ਹਲੇ, ਇੱਥੇ ਰੱਖ ਲਓ।
ਠੀਕ ਹੈ।
ਬਸ ਮਾਸੀ ਜੀ ਠੀਕ ਹੈ?
ਨੌ ਵਜੇ ਦਸ ਵਜੇ ਤੱਕ ਤੁਹਾਨੂੰ ਪਤਾ ਚੱਲ ਜਾਣਾ।
ਆ ਚਿਲਡਰਨ ਹਸਪੀਟਲ ਬੋਲਿਆ ਉਹਨਾਂ ਨੇ ਪਾਪਾ,
ਚੰਡੀਗੜ੍ਹ
ਚੰਡੀਗੜ੍ਹ
ਚੰਡੀਗੜ੍ਹ ਵਾਲਿਆਂ ਨੇ, ਉੱਥੇ ਜਾਣਾ ਹੈ।
ਚੰਡੀਗੜ੍ਹ।
ਡੀਏਵੀ ਸਕੂਲ ਕੋਲ ਆ ਜੀ।
ਹਾਂ ਹਾਂ ਹਾਂ, ਕਿਆ ਕਿਆ ਫਿਰ ਕੀ ਦਿੱਕਤ ਆਣਾ?
ਹਾਂਜੀ ਹਾਂਜੀ।
ਵੀ ਉੱਥੇ ਜਾਓ।
ਥੋੜਾ ਜਿਹਾ ਸਾਹ ਲੈਣ ਤੇ ਹੋਣਾ
ਨਾਲ ਜਾਣਾ ਡਾਕਟਰ ਸਾਹਿਬ ਦੇ, ਥੋੜਾ ਸਾਹ ਲੈਣ। ਉਹ ਕਹਿੰਦੇ ਥੋੜੇ ਜਿਹੇ ਸਾਹ ਲੈਣ ਚ ਪ੍ਰੋਬਲਮ ਆ, ਬਾਕੀ ਸਾਰਾ ਕੁਝ ਠੀਕ ਆ।
ਤਾਂ ਹੀ ਮੈਂ ਘੰਟਾ ਹਲੇ ਰੋਕਦਾ
ਓਕੇ।
ਹੂੰ
ਵੀ ਹੋ ਸਕਦਾ ਇੱਕ ਦਿਨ ਚ ਵੀ ਰਿਕਵਰੀ ਕਰ ਲਵੇ।
ਉਹ ਕੱਲ ਤੱਕ
ਹਾਂ ਹਾਂ
ਵੈਸੇ ਤਾਂ ਸਾਡਾ ਬੱਬਰ ਸ਼ੇਰ ਆ, ਇੱਕ ਦਿਨ ਚ ਕਰ ਲੈਣਗੇ।
ਘੰਟੇ ਤੱਕ
ਹੂੰ, ਹੂੰ, ਹੂੰ।
ਹੂੰ
ਬਾਏ, ਠੀਕ ਹੈ।
ਕੋਈ
ਧੰਨਵਾਦ ਜੀ ਡਾਕਟਰ ਸਾਹਿਬ।
ਆ ਜਾਓ ਮੈਂ ਸਾਹਿਬ ਆ ਜਾਓ। ਆ ਦੇਖੀ ਖੁਸ਼ ਹੋ
ਚੱਲ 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 ਚੱਲ।
ਨਹੀਂ, ਉਹ ਲੈ ਗਏ ਅਹ, ਗੁੜੀਆ ਲੈ ਗਏ?
ਕੁੜੀਆਂ ਤੇ ਲੈ ਗਏ ਹੋ।
ਉਹ ਕਰਨ ਦੇਖੀ, ਚਾਬੀ ਦੇਤੀ?
ਚਾਬੀ ਮੈਂ ਫੜਾਤੀ
ਹੈਗੀ ਹੈਗੀ
ਹੈਗੀ ਹੈਗੀ।
ਤੈਨੂੰ।
ਨਹੀਂ ਨਹੀਂ, ਤੇ ਫੜਾਈ ਨਹੀਂ ਉਹਨਾਂ ਨੇ।
ਹੂੰ ਫੜਾਤੀ ਮੈਂ, ਫੜਾਤੀ ਫੜਾਤੀ ਤੈਨੂੰ।
ਬੈੱਡ ਪਰ ਨਾ ਰਹਿ ਗਈ ਹੋਵੇ। ਇਹਦੇ ਚ ਲੱਗਦੀ ਜੈਕਟ ਵਾਲੀ ਚ। ਹਾਂਜੀ ਹਾਂ।
ਹੈਗੀ ਹੈਗੀ ਹੈਗੀ।
ਜਾਓ ਜਾਓ। ਪਾਪਾ ਸਪਾਈਡਰਮੈਨ ਹੀ ਲਾ ਕੇ ਮੁੜ ਜਾਣਾ। ਆਪਾਂ ਰੂਮ ਕਿਹੜਾ ਲਿੱਤਾ ਵਾ?
ਨਹੀਂ ਚਲੋ, ਰੂਮ ਲੈਣਾ ਹਜੇ ਮੈਨੂੰ ਲੱਗਦਾ ਸ਼ਾਇਦ।
ਹਾਂ,
ਆਪਾਂ ਰੂਮ ਵਗੈਰਾ ਚਾਚੇ, ਰੂਮ
ਰੂਮ ਲੈ ਲੈਂਦੇ ਹਾਂ ਹੁਣ।
ਰੂਮ ਤਾਂ ਮਿਲ ਜਾਣਾ।
ਕਹਿੰਦਾ ਤਾਂ।
ਹਾਂ।
ਸੋ ਲਓ ਜੀ, ਡੈਡੀ ਹੋਣੀ ਚੱਲੇ ਲੈ ਕੇ ਗੁੜੀਆ ਨੂੰ। ਇੱਥੇ ਨਾਲ ਹੀ ਹਸਪੀਟਲ ਹੈ ਜੀ, ਚੰਡੀਗੜ੍ਹ ਹਸਪੀਟਲ, ਤੇ ਉੱਥੇ ਲੈ ਕੇ ਜਾਣਾ ਜੀ ਹੁਣ ਗੁੜੀਆ ਨੂੰ। ਅ, ਅੱਛਾ, ਐਂਬੂਲੈਂਸ ਵਿੱਚ ਲੈ ਕੇ ਜਾਉਂਗੇ, ਐਂਬੂਲੈਂਸ ਬੁਲਾਈ ਹੋਈ ਹੈ ਸ਼ਾਇਦ, ਬਾਕੀ ਪਤਾ ਨਹੀਂ ਹੁਣ। ਅ, ਹਾਂ, ਐਂਬੂਲੈਂਸ ਵਿੱਚ ਚੱਲੇ ਆ ਜੀ ਲੈ ਕੇ। ਥੋੜ੍ਹੀ ਜਿਹੀ ਸਾਹ ਲੈਣ 'ਚ ਪ੍ਰੋਬਲਮ ਆ, ਹਲਕੀ ਜੀ, ਜ਼ਿਆਦਾ ਨਹੀਂ, ਤਾਂ ਕਰਕੇ।
ਤੁਹਾਡੀ ਗੱਡੀ ਹੈਗੀ ਜੀ?
ਹਾਂ, ਗੱਡੀ ਹੈਗੀ ਹੈ।
ਜੇ ਗੱਡੀ ਲੈ ਕੇ ਆਉਣਾ ਸੀ, ਗੱਡੀ ਲੈ ਕੇ ਪੁੱਛ
ਬਸ ਗੱਡੀ ਓ ਲੈ ਜਾਓ ਜੀ ਫਿਰ ਤਾਂ।
ਹਾਂ ਫੇ ਗੱਡੀ ਲੈ ਕੇ
ਆਏ ਹੈਗਾ ਦੋ ਤਿੰਨ ਘੰਟੇ।
ਹਾਂਜੀ ਆਪਣੀ।
ਬਸ ਠੀਕ।
ਤੁਸੀਂ ਵੀ ਆਉਣ ਜਾਣ ਦੀ ਸੌਖੀ ਰਹੂਗੀ ਤੁਹਾਨੂੰ।
ਹਾਂਜੀ ਹਾਂ ਹਾਂ ਬਿਲਕੁਲ।
ਜਵਾਕ ਵਿੱਚ ਆ, ਹੁਣ ਕਿੱਥੇ ਆ?
ਆਹ ਕੁੜੀ
ਉਹ ਉਹ ਸਾਹਮਣੇ ਨਰਸ ਬੈਠੀ ਹੈ।
ਅੱਛਾ, ਓਕੇ,
ਹਾਂਜੀ ਹਾਂ, ਨਰਸ ਬੈਠੀ ਹੈ ਜੀ ਵਿੱਚ ਗ- ਉਹ ਗ- ਗੁੜੀਆ ਨੂੰ ਲੈ ਕੇ। ਲਓ ਜੀ, ਮਾਲਕ ਦੀ ਕਿਰਪਾ ਨਾਲ ਮਾਸੀ ਜੀ ਵੀ ਠੀਕ ਨੇ ਤੇ ਗੁੜੀਆ ਨੂੰ ਹਲਕੀ ਜਿਹੀ ਪ੍ਰੋਬਲਮ ਆ, ਕਿਉਂਕਿ ਟਾਈਮ ਪਹਿਲਾਂ ਅ, ਹੋਣ ਕਰਕੇ ਹੈ ਨਾ ਜੀ, ਹਜੇ ਟਾਈਮ ਘੱਟ ਹੋਣ ਕਰਕੇ, ਅੱਠਵਾਂ ਮੰਥ ਸੀਗਾ ਜੀ, ਤਾਂ ਕਰਕੇ ਫਿਰ ਹੁਣ ਸ਼ੀਸ਼ੇ ਸ਼ੀਸ਼ਿਆਂ 'ਚ ਰੱਖਣਾ ਪੈਣਾ ਜੀ ਬੱਚੇ ਨੂੰ। ਚਲੋ ਮਾਲਕ ਭਲੀ ਕਰੇ, ਸਾਰਾ ਕੁਝ ਠੀਕ ਠਾਕ ਹੋ ਗਿਆ
ਹਾਂ,
ਵਾਹਿਗੁਰੂ ਦੀ ਕਿਰਪਾ ਨਾਲ।
ਵਧਾਈਆਂ ਪਰ
ਵਾਹਿਗੁਰੂ। ਲਓ ਜੀ, ਡਾਕਟਰ ਸਾਹਿਬ ਕਹਿੰਦੇ ਸਾਰਾ ਕੁਝ ਠੀਕ ਆ। ਹਾਂ ਜੈਸਮੀਨ,
ਉਹਨਾਂ ਨੂੰ ਨਾ ਦੱਸਿਓ, ਉਹਨਾਂ ਨੇ ਘਬਰਾ ਜਾਣਾ।
ਨਹੀਂ, ਉਹ ਘਬਰਾਉਣ ਦਿੰਦੇ ਨਹੀਂ ਅਸੀਂ।
ਉਹਨੇ ਵੀ ਉੱਦਾਂ ਦੱਸਣਾ ਵੀ ਨਹੀਂ ਹੈਗਾ, ਫਿਰ ਪਤਾ ਕਿ ਨਰਵਸ ਹੋ ਜਾਂਦੇ ਨੇ।
ਘਬਰਾਉਣ ਦਿੰਦੇ
ਨਰਵਸ ਹੋ ਜਾਂਦਾ ਭਾਜੀ।
ਨਰਵਸ ਹੋ ਜਾਂਦੇ। ਹਾਂਜੀ ਹਾਂ,
ਘਬਰਾਉਣ ਦਿੰਦੇ ਨਹੀਂ ਅਸੀਂ ਉਹਨੂੰ।
ਇਹ ਸਿਚੁਏਸ਼ਨ ਇਦਾਂ ਦੀ ਹੁੰਦੀ ਆ।
ਸਹੀ ਗੱਲ ਹੈ ਜੀ, ਬਿਲਕੁਲ।
ਅਸੀਂ ਨਵੇਂ ਸ਼ਹਿਰੋਂ ਸਾਲਿਆ ਦੀ ਮਰੀਜ਼।
ਅੱਛਾ ਅੱਛਾ,
ਬਸ ਹਾਂ, ਕੁਝ ਨਹੀਂ ਉਹਨਾਂ ਠੀਕ।
ਅਸੀਂ ਘਬਰਾਉਣ ਦਿੰਦੇ ਨਵੇਂ ਸ਼ਹਿਰੋਂ, ਉਹਨੂੰ ਬੁਲੰਦ ਹੌਸਲਾ ਰੱਖ ਕੇ ਲੈ ਕੇ ਆਏ ਆ।
ਬਸ ਹਾਂ,
ਬਿਲਕੁਲ ਬਿਲਕੁਲ, ਹਾਂ ਸਹੀ ਗੱਲ ਹੈ ਜੀ। ਤੇ ਮਾਸੀ ਜੀ ਨੂੰ ਜੈਸਮੀਨ, ਡਾਕਟਰ ਸਾਹਿਬ ਕਿਆ ਕਹਿੰਦੇ? ਠੀਕ?
ਬਸ ਹੁਣ ਆਉਂਦੇ, ਕਹਿੰਦੇ ਮਾਸੀ ਠੀਕ ਆ।
ਕਹਿੰਦਾ ਠੀਕ ਆ, ਓਕੇ ਆ।
ਅੱਛਾ ਜੀ, ਚਲੋ ਠੀਕ।
ਹਾਂ, ਬੱਚਾ ਵੀ ਕਹਿੰਦਾ ਤੁਹਾਡਾ ਓਕੇ, ਘਬਰਾਉਣਾ ਨਹੀਂ ਕਿਸੇ ਵੀ ਗੱਲ ਤੋਂ।
ਹੂੰ
ਹਾਂ
ਕਹਿੰਦੇ ਸਭ ਕਾ ਬਹੁਤ ਵਧੀਆ ਹੋਇਆ, ਟਾਈਮ ਨਾਲ ਬਿਲਕੁਲ ਸਹੀ ਹੋ ਗਿਆ। ਉਹ
ਹਾਂ
ਹੂੰ
ਆਏਂ ਕਹਿ ਕੇ ਗਏ ਆ ਉਹ।
ਹਾਂ
ਨਹੀਂ ਨਹੀਂ, ਚਲੋ ਵਧੀਆ।
ਕਹਿੰਦਾ ਜੇ ਦੇਖੀ ਜਾਂਦੇ ਨੌਵੇਂ ਮਹੀਨੇ ਤੱਕ ਵੇਟ ਕਰ ਲਓ ਕਰ ਲਓ, ਫਿਰ ਮਿਸਹੈਪਨਿੰਗ ਹੋਣ ਦੇ ਚਾਂਸ ਸੀਗੇ, ਪਰ ਠੀਕ ਹੈ।
ਹਾਂ,
ਨਹੀਂ ਚਲੋ, ਬਹੁਤ ਮਾਲਕ।
ਜੋ ਬਾਬਾ ਨਾਨਕ ਕਰਦਾ ਚੰਗੇ ਵਾਸਤੇ ਕਰਦਾ।
ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਗੱਲ ਤਾਂ ਇੱਥੇ ਆ ਸਾਰੇ ਬੰਦੇ ਨਹੀਂ
ਤੇ ਮਾਲਕ ਦੀ ਰਜਾ ਨਾਲ ਸਾਰਾ ਕੁਝ ਠੀਕ ਹੋ ਗਿਆ ਜੀ। ਮਾਸੀ ਜੀ ਨੂੰ ਲੈ ਕੇ ਆਣਾ ਅੰਦਰੋਂ, ਸਟ੍ਰੈਚਰ ਲੈ ਗਏ ਤੇ ਵੇਟ ਕਰ ਰਹੇ ਹਾਂ ਅਸੀਂ ਵੀ ਬਾਹਰ ਬੈਠੇ ਕਦੋਂ ਆਉਂਦੇ ਆ। ਲਓ ਜੀ, ਮਾਲਕ ਦੀ ਕਿਰਪਾ ਨਾਲ
ਠੀਕ ਹੈ।
ਠੀਕ ਆ ਮਾਸੀ ਜੀ, ਚਲੋ।
ਚਲੋ।
ਛੋਟਾ ਜੀ।
ਹਾਂ,
ਛੋਟੀ ਜੀ।
ਉਹ ਉਹ ਇੱਧਰ ਰੱਖੀ ਵੀ
ਛੋਟੀ ਜੀ ਘੁੰਮਣ ਗਈ ਹੈ, ਸੈਰ
ਛੋਟੇ ਜੀ।
ਬਈ, ਇੱਧਰ ਦੋ ਘੰਟੇ ਇੱਧਰ ਰੱਖੀ ਵੀ ਉਹਨਾਂ ਨੇ।
ਸੈਰ ਕਰਨ ਗਈ, ਸੈਰ ਕਰਨ ਗਈ।
ਹਾਂ, ਦੱਸ ਗਿਆ ਮੈਨੂੰ, ਉਹ ਲੈ ਕੇ ਗਿਆ।
ਕੋਈ ਨਹੀਂ, ਸੈਰ ਕਰਨ ਗਈ ਹੈ।
ਉੱਪਰੀ ਬਹੁਤ ਦਲੇਰ ਹੈ ਸਾਡੀ ਮਾਸੀ।
ਦੇਖੇ।
ਅਸੀਂ ਉਹ ਆ ਕੱਚੇ ਪੱਕੇ ਤੇ ਇੱਥੇ ਨਹੀਂ ਨਹੀਂ, ਸਾਨੂੰ ਪ੍ਰਾਈਵੇਟ ਰੂਮ ਦੋ।
ਨਹੀਂ, ਉਹ ਪ੍ਰਾਈਵੇਟ ਰੂਮ।
ਪ੍ਰਾਈਵੇਟ ਰੂਮ ਸਵੇਰੇ ਮਿਲੇਗਾ ਜੀ, ਰਾਤ ਨੂੰ ਵੀ ਪਾਉਣਾ।
ਉਹ ਜਿਹੜੀ ਸਵੇਰੇ ਮਿਲੂਗਾ ਜੀ।
ਅੱਛਾ, ਫਿਰ ਹੁਣ ਰਾਤ ਇੱਥੇ ਕਟਾਉਣੀ
ਅੱਛਾ ਅੱਛਾ,
ਅੱਛਾ।
ਹੈ ਕਿ ਸਾਨੂੰ ਅਲੱਗ ਹੀ ਹੈਗਾ ਉੱਧਰ?
ਉਧਰ ਆ, ਉਧਰ ਹੀ ਸਰ।
ਉੱਧਰ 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 ਕੋਈ ਵੀ ਨਹੀਂ ਨਾ ਹੈਗਾ।
ਹਾਂ
ਇੱਕ ਮਰੀਜ਼ ਹੈ ਬਸ ਉੱਧਰ ਪਾਉਣਾ।
ਬਸ ਠੀਕ ਆ ਫਿਰ।
ਹਾਂ, ਠੀਕ ਹੈ।
ਤੁਸੀਂ ਮੇਰੇ ਨਾਲ ਪਾਓ।
ਲੋ ਜੀ ਭਾਈ, ਸ਼ਹੀਦੀ ਦਿਨ ਚੱਲ ਰਹੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਤੇ ਮਿਹਰ ਕਰ ਖੁਸ਼ੀਆਂ ਵਾਲਾ ਦਿਨ ਲਿਆਤਾ ਹਨਾ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਦੂਸਰੀ ਗੱਲ ਐਦਾਂ ਹੈ ਜੀ, ਘਰ ਤੋਂ ਫਟਾਫਟ ਨਿਕਲੇ ਸੀ, ਹੁਣ ਭੁੱਖ ਭਾਈ ਲੱਗੀ ਹੋਈ ਆ। ਚਾਚਾ ਕਹਿੰਦਾ ਤੁਸੀਂ ਕੁਝ ਖਾ ਕੇ ਆਓ, ਇਸ ਕਰਕੇ ਹੁਣ ਅਸੀਂ ਇੱਧਰ ਖਾਣ ਆਏ ਆ।
ਹੂੰ
ਸਾਡੀ ਸ਼ਿੱਬੀ ਵੀ ਭੁੱਖੀ ਤੀ ਥੋੜੀ ਜਿਹੀ, ਇਹ ਕਹਿੰਦੀ ਮੈਂ ਵੀ ਖਾਣਾ ਹੈ।
<laughs>
ਤੇ ਭਾਈ ਜਿਹੜੇ ਵੀ ਕ੍ਰਿਸਮਸ ਮਨਾਉਂਦੇ ਉਹਨਾਂ ਨੂੰ ਵੀ ਵਧਾਈਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਹੈ।
ਹੂੰ
ਤੇ ਕ੍ਰਿਸਮਸ ਦੀ ਇੱਧਰ ਅੰਦਰ ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਹੈ।
ਹੂੰ
ਬਾਕੀ ਥੋੜ੍ਹੀ ਜਿਹੀ ਐਂ ਗੱਲ ਹੋ ਜਾਂਦੀ ਵੀ ਸ਼ਹੀਦੀ ਦਿਨ ਥੋੜ੍ਹੇ ਜਿਹੇ ਯਾਦ ਰੱਖਣੇ ਚਾਹੀਦੇ ਆ।
ਬਿਲ
ਚਲੋ ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ। ਫੇਰ ਕਈ ਵਾਰ ਐਂ ਹੋ ਜਾਂਦੇ ਆ ਵੀ ਸਾਡੀਆਂ ਤਾਂ ਖੁਸ਼ੀਆਂ ਸੀ, ਸਮਝ ਲਓ ਜਿਹੜੇ ਜਿਹੜੇ ਕ੍ਰਿਸਚਨ ਹਨਾ, ਉਹ ਕਹਿੰਦੇ ਨੇ ਵੀ ਸਾਡੀਆਂ ਤਾਂ ਖੁਸ਼ੀਆਂ ਸੀ, ਅਸੀਂ ਇੱਕ ਦਿਨ ਸਾਡਾ ਆਉਂਦਾ ਮਨਾਉਣ ਨੂੰ, ਇਸ ਕਰਕੇ ਭਾਈ ਉਹਨਾਂ ਨੂੰ ਵੀ ਵਧਾਈਆਂ, ਠੀਕ ਹੈ, ਮਨਾਓ ਜੀ ਸਦਕੇ, ਕੋਈ ਨਹੀਂ ਭਾਈ ਤੁਹਾਡਾ ਦਿਨ ਆ, ਇਹ ਜਿਹੀ ਗੱਲ ਨਹੀਂ ਹੈਗੀ।
ਉਹ ਤਾਂ ਹੂੰ ਹੂੰ ਹੂੰ
ਬਾਕੀ ਅਸੀਂ ਵੀ ਕੋਟ ਕੋਟ ਪ੍ਰਣਾਮ ਕਰਦੇ ਹਾਂ ਜੀ ਆਪਣੇ ਜਿੰਨੇ ਵੀ ਸ਼ਹੀਦ ਹੋਏ ਆ, ਠੀਕ ਹੈ। ਚਲੋ ਆਜੋ ਜੀ ਹੁਣ ਛਕ ਲਈਏ ਫਿਰ, ਤੇ ਭੁੱਖ ਲੱਗੀ ਪਈ ਆ।
ਹੂੰ ਉਹ ਪ੍ਰਸ਼ਾਦਾ ਛਕੀਏ ਜੀ, ਹੁਣ ਘਰੋਂ ਆਏ ਹੋਏ ਸੀਗੇ ਇਦਾਂ ਹੀ ਐਟ ਏ ਟਾਈਮ ਭੱਜੇ
ਮੈਂ ਕਹਿੰਦੀ ਹਾਂ ਚੂਚੂ ਨੂੰ ਦੇਖ ਕੇ ਮੈਨੂੰ ਹੋਰ ਭੁੱਖ ਲੱਗ ਗਈ।
ਤੇ ਹੁਣ ਛਕਦੇ ਆ ਜੀ ਅੰਦਰ ਜਾ ਕੇ। ਅੱਜ ਅਸੀਂ ਨਵੀਂ ਜਗ੍ਹਾ ਤੇ ਆਏ ਆ, ਕੋਈ ਸਪੈਸ਼ਲ ਪਾਰਟੀ।
ਲਓ ਜੀ ਹੁਣ ਅਸੀਂ ਆਰਡਰ ਦੇ ਦਈਏ। ਇੱਕ ਤਾਂ ਸਰ ਕੀ ਮੰਗਾਈਏ?
ਦੇਖ ਲੈ ਕਿਆ ਖਾਣਾ।
ਸ਼ੁਭ ਪੁੱਤ,
ਆ ਮਾਰ।
ਹਾਂ ਠੀਕ ਆ,
ਇੱਕ ਤਾਂ ਮੰਗਾ ਲਓ ਬਾਈ, ਬਸ ਆਹੀ ਮੰਗਾ ਲਓ, ਕੁਛ ਨਹੀਂ ਖਾਣਾ ਹੋਰ।
ਆ ਵੀ ਖਾਓ।
ਆਹ ਵੀ ਖਾ ਲੈਣਾ ਜੀ ਅਸੀਂ, ਆਹ ਵੀ
ਇੱਕ ਆ ਵੀ ਖਾਓ।
ਠੀਕ ਆ,
ਜਿਹੜੇ ਕੁਛ ਫੋਟੋ
ਇੱਕ ਆ ਵੀ ਖਾਓ। ਇੱਕ ਆ ਵੀ ਖਾਓ।
ਸਾਰਾ ਕੁਝ ਖਾ ਲੈਣਾ,
ਇੱਕ ਆ ਵੀ ਖਾਓ।
ਪੁੱਤ ਗਿਰ ਜੂਗੀ।
ਸਾਰਾ ਕੁਝ ਖਾ ਲੈਣਾ। ਸ਼ੋਭ ਪੁੱਤ ਥੱਲੇ ਬੈਠੀ ਦਾ ਹੁੰਦਾ।
ਇੱਕ ਆ ਖਾਓ, ਇੱਕ ਆ ਖਾਓ, ਇੱਕ ਆ, ਇੱਕ ਆ, ਇੱਕ ਆ।
ਹੂੰ ਠੀਕ ਆ, ਜਿਹੜਾ ਕੁਛ ਫੋਟੋਆਂ 'ਚ ਦਿਖਦਾ ਸਾਰਾ ਕੁਛ ਖਾਣਾ ਸੀ।
ਠੀਕ ਆ, ਠੀਕ ਆ, ਸਾਰਾ ਕੁਝ ਖਾਣਾ।
ਇੱਕ ਆ ਖਾਣਾ ਕਾ।
ਅੱਛਾ
ਚਲੋ ਫੇਰ ਹੁਣ ਕਿਆ ਮੰਗਾਉਣਾ ਜੈਸਮੀਨ?
ਚਾਹ ਨਹੀਂ ਪੀਣੀ ਮੈਂ ਤਾਂ।
ਮੈਂ ਤਾਂ ਇਹ ਕਹਿੰਦੀ ਆ ਮਲਾਈ ਕੋਫਤਾ ਖਾਣ ਨੂੰ ਦਿਲ ਕਰ।
ਹਾਂ, ਮਲਾਈ ਕੋਫਤਾ ਮੰਗਾ ਲਾ ਤਾਂ ਕਿਆ
ਆ ਗਿਆ ਨਾ।
ਐਕਸਕਿਊਜ਼ ਮੀ ਸਰ, ਮਲਾਈ ਕੋਫਤਾ ਸਪਾਈਸੀ ਮਿਲ ਜੂਗਾ?
ਉਹ ਮਿੱਠਾ ਹੋਗਾ ਥੋੜੀ।
ਹੁਣ ਮੈਗੀ।
ਮਿੱਠਾ ਹੋਊਗਾ,
ਸਪਾਈਸੀ ਚਾਹੀਦਾ ਹੋਵੇ ਤਾਂ
ਇੱਕ ਆ ਖਾਣਾ।
ਵੈਜ ਕੋਫਤੇ ਦੋਨੋਂ।
ਵੈਜ ਕੋਫਤੇ, ਚਲੋ ਫਿਰ ਉਹ ਦੇ ਦਿਓ।
ਓਏ, ਇੱਕ ਆ ਖਾਓ ਤੇ ਇੱਕ ਇੱਕ ਆ ਖਾ ਖਾ।
ਤੇ ਇਹ ਤੰਦੂਰੀ ਰੋਟੀ ਮਿਲ ਜੂਗੀ? ਬਸ ਫਿਰ ਉਹ ਦੇ ਦਿਓ,
ਬਟਰ ਲਾਣੀ ਹੈ ਸਿੰਪਲ?
ਆ ਚੱਪਾ।
ਬਟਰ ਲਾ ਦਿਓ। ਹਾਂ ਹਾਂ ਹਾਂ, ਬਟਰ ਲਾ ਦਿਓ।
ਚਾਚਾ ਉੱਟਰ ਉੱਟਰ ਖਾਈ
ਤੇ
ਕਿਉਂਕਿ ਪਤਾ ਕੀ ਆਪਾਂ ਬਣਾਉਂਦੇ ਆ ਥੋੜਾ ਜਿਹਾ ਸਪਾਈਸੀ ਹੋ ਵੈਜ ਜਿਹੜੇ ਆਪਣਾ ਮਲਾਈ ਕੋਫਤਾ ਏ, ਬਟ ਉਹ ਹੁੰਦਾ ਮਿੱਠਾ ਏ ਥੋੜਾ ਜਿਹਾ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਹੀ ਕਿਹਾ ਨਾ ਮਿੱਠਾ ਹੋਊਗਾ ਥੋੜਾ ਜਿਹਾ, ਆਪਾਂ ਬਣਾਉਂਦੇ ਮਿਰਚਾਂ ਪਾ ਕੇ ਅਸਲ 'ਚ ਤਾਂ।
ਹੂੰ ਹਾਂ, ਨਹੀਂ ਠੀਕ ਹੈ, ਚਲੋ ਦੇਖਦੇ ਆ ਮਲਾਈ ਕੋਫਤਾ ਭਾਈ।
ਵੈਸੇ ਇਹਨਾਂ ਨੇ ਡੈਕੋਰੇਸ਼ਨ ਕਿੰਨੀ ਸੋਹਣੀ ਕਰੀ ਵੀ ਉਹ,
ਹਾਂ, ਇਹ ਕ੍ਰਿਸਮਸ ਕਰਕੇ ਲੱਗਦਾ ਮੈਂ।
ਸਫਾਈ ਬਹੁਤ ਜ਼ਿਆਦਾ ਵਧੀਆ ਹੈ, ਚੇਅਰਸ ਵਗੈਰਾ ਬਹੁਤ ਜ਼ਿਆਦਾ ਵਧੀਆ ਹੈ।
ਬਿਲਕੁਲ ਬਿਲਕੁਲ ਬਿਲਕੁਲ। ਫੋਨ 'ਚ ਨਾ ਥੋੜੀ ਜਿਹੀ ਪ੍ਰੋਬਲਮ ਆ ਗਈ, ਬਲਰ ਕਰੀ ਜਾਂਦਾ ਫੋਨ।
ਦਿਖਾ ਲੈਂਦੇ ਆ ਯਾਰ, ਮੇਰਾ ਫੋਨ ਪਤਾ ਨਹੀਂ ਫੁੱਟਣ ਕਰਕੇ ਹੀ ਹੋ ਗਿਆ ਪਿੱਛੇ ਤੇ ਜਿਹੜਾ ਹੋਇਆ।
ਹਾਂ, ਕੋਈ ਪ੍ਰੋਬਲਮ ਆ ਗਈ ਇਹਦੇ ਕੈਮਰੇ 'ਚ। ਸੋ ਚਲੋ ਦਿਖਾਉਂਦੇ ਆ।
ਹਾਲੇ ਮੈਂ ਕੱਲ ਸੋਚਦੀ ਸੀ ਸੌਰੀ ਵੀ ਸਾਗ ਧਰਨ, ਸਾਗ ਦੀ ਵੀਡੀਓ ਬਣਾਉਣੀ ਆ।
ਹਾਂ ਹਾਂ, ਅੱਜ ਸਵੇਰ ਦਾ ਅੱਜ ਸਵੇਰ ਦਾ ਇਹਨੇ ਸਾਗ ਨੂੰ ਭਾਈ ਕਰਿਆ ਵਾ ਤਾਂ ਵੀ ਸਾਗ ਲੈ।
ਪੁੱਤ ਗੱਲ ਕਰਦੇ ਆ, ਸਾਗ ਖਾਣ ਨੂੰ ਇੰਨਾ ਦਿਲ ਕਰਦਾ ਸੀ ਮੇਰਾ, ਮੈਨੂੰ ਇਹ ਸੀ ਮਾਸੀ ਨੂੰ ਵੀ ਦੇ ਕੇ ਆਉਂਗੀ ਮੈਂ, ਵੀ ਉਹਨੂੰ
ਗੁਲਾਬ ਜੰਬਲ ਕਾ
ਹੂੰ
ਮਾਸੀ ਦਿਲ ਕਰਦਾ ਸੀ ਸਾਗ ਖਾਣ ਨੂੰ।
ਇਕਾ
ਹੂੰ
ਤੇ ਹੁਣ ਸਾਗ ਪਤਾ ਨਹੀਂ ਕਦ ਬਣਨਾ, ਤਿੰਨ ਚਾਰ ਦਿਨਾਂ ਤੱਕ, ਕਿਆ ਪਤਾ ਮੰਮੀ ਪਿੱਛੇ ਤੇ ਬਣਾਏ ਲਵੇ।
ਇਕਾਈ
ਹੂੰ।
ਬਾਕੀ ਹੁਣ ਹਰਗੁਣ ਦਾ ਦੇਖਦੇ ਆ, ਔਰ ਇਨਫੈਕਸ਼ਨ ਬਹੁਤ ਆ, ਕਿੱਦਾਂ ਕਰਨਾ ਹੁਣ, ਇੱਧਰ ਵੀ ਸਾਥ ਕੱਟਣਾ ਚੱਲ।
ਨਹੀਂ, ਹਰਗੁਣ ਨੂੰ ਆਪਾਂ ਲਿਆ ਨਹੀਂ ਨਾ ਉਰੇ ਸਕਦੇ, ਕਿਉਂਕਿ ਹਸਪੀਟਲ 'ਚ ਬੱਚੇ ਨੂੰ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ।
ਉਹੀ ਆ, ਹਾਂ। ਨਾਲੇ ਸਰ ਉਹ ਤੇ ਉਹਦਾ ਰਹਿ ਵੀ ਨਹੀਂ ਹੋਣਾ ਉੱਥੇ ਦਾ, ਘਰ ਚੱਲ ਖੁੱਲੀ ਡੁੱਲੀ ਪਈ ਰਹਿੰਦੀ ਆ।
ਹਾਂ, ਉਹੀ ਗੱਲ ਹੈ।
ਹੂੰ ਪੁੱਤ ਚੁੱਪ ਕਰੂੰਗਾ। ਚਲੋ ਠੀਕ ਹੈ ਜੀ, ਫਿਰ ਹੁਣ ਮਿਲਦੇ ਥੋੜੇ ਟਾਈਮ ਤੱਕ।
ਲਓ ਜੀ ਭਾਈ, ਪ੍ਰਸ਼ਾਦਾ ਪਾਣੀ ਆਪਣਾ ਆ ਗਿਆ, ਮਲਾਈ ਕੋਫਤਾ।
ਮਲਾਈ ਕੋਫਤਾ ਨਹੀਂ ਹੈ ਇਹ, ਇਹ ਵੈਜ ਕੋਰਮਾ,
ਹੈਂ? ਕਿਆ ਇਹ?
ਵੈਜ ਕੋਰਮਾ।
ਵੈਜ ਕੋਰਮਾ, ਪਹਿਲਾਂ ਤਾਂ ਕਹਿੰਦੀ ਸੀ ਮਲਾਈ ਕੋਫਤਾ।
ਮਲਾਈ ਕੋਫਤਾ ਤੁਹਾਨੂੰ ਦੱਸੀ ਤਾਂ ਗਈ ਵੀ ਉਹ ਸਪਾਈ ਮਿੱਠਾ ਹੁੰਦਾ ਹੈ, ਵੀ ਆਪਾਂ ਮਿੱਠਾ ਆਪਾਂ ਸਪਾਈਸੀ ਬਣਾ ਲੈਂਦੇ ਆ, ਪਰ ਉਹ ਹੁੰਦਾ ਮਿੱਠਾ ਹੈ।
ਅੱਛਾ ਅੱਛਾ, ਫਿਰ ਹੋਰ ਆਰਡਰ ਕਰਤਾ। ਹੂੰ ਹੂੰ ਹੂੰ। ਅੱਛਾ। ਠੀਕ ਹੈ।
ਐਕਸਕਿਊਜ਼ ਮੀ ਬਈ, ਪਹਿਲਾਂ ਥੋੜੀ ਜਿਹੀ ਕੋਈ ਪ੍ਰੋਬਲਮ ਆ ਗਈ ਸੀਗੀ, ਚਲੋ ਸਭ ਤੋਂ ਹੋ ਜਾਂਦੀ ਆ, ਇਹ ਜੀ ਕੋਈ ਇਸ਼ੂ ਨਹੀਂ ਹੈਗੀ, ਬਸ ਰਵਿੰਦਰ ਤੋਂ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਤੇ ਵੈਜ ਕੋਫਤੇ, ਵੈਜ ਕੋਰਮਾ
ਹੂੰ। ਬਿਲਕੁਲ, ਵੈਜ ਕੋਰਮਾ ਹੈ।
ਫਸਟ ਟਾਈਮ ਕਰਕੇ ਦੇਖਣ ਲੱਗੇ ਆ।
ਹੂੰ, ਅੱਜ ਜੈਸਮੀਨ ਦੇ ਵੀ ਚੂੜੀਆਂ ਪਾਉਂਦੀ ਤੇ ਥੋੜੀ ਜਿਹੀ ਲੱਗੀ ਜੀ ਸੱਟ, ਤਾਂ ਕਰਕੇ ਇਹਨੇ ਹੁਣ ਪੱਟੀ ਕਰੀ ਹੋਈ ਹੈ।
ਪਤਾ ਕੀ ਹੈ, ਪਹਿਲਾਂ ਤਾਂ ਕੁਛ ਵੀ ਨਹੀਂ ਹੋਇਆ, ਬਿਰਨੀ ਕੁ ਸੱਟ ਨੂੰ ਕਿਆ ਗਿਣਨਾ, ਠੀਕ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਨਾ ਮੇਰੇ ਬੈਗ ਖੋਲਣ ਲੱਗੀ, ਜਿੱਪ ਬਹੁਤ ਜ਼ੋਰ ਕੇ ਵੱਜੀ ਯਾਰ, ਉਹ ਟਸ ਟਸ ਕਰਦੀ ਹਲੇ ਵੀ, ਤਾਂ ਮੈਂ ਆਹ ਲਗਾ ਲਈ।
ਹੂੰ
ਫਿਰ ਮੈਂ ਥੋੜਾ ਜਿਹਾ ਆਰਾਮ ਰਹੂਗਾ, ਪ੍ਰੈਸ ਨਾਲ ਖੋਲ ਦੇਣੀ ਇਹ।
ਹੂੰ, ਚੱਲ ਕੋਈ ਨਹੀਂ।
ਕਿਆ ਨਿੱਕ ਬੜੀ ਕਿੰਨੀ ਕੁ ਸੱਟ ਲੱਗ ਗਈ। ਤੁਸੀਂ ਅਚਾਰ ਲੈਣਾ?
ਹੂੰ। ਹਾਂ ਹਾਂ, ਰੱਖਦੇ ਚਾਰ। ਤੇ ਗਰਮਾ ਗਰਮ ਛਕਦੇ ਆ ਜੀ ਫੇਰ ਫੁਲਕਾ।
ਹੈ ਕਹਿੰਦੀ ਮੈਨੂੰ ਖਿਲਾਉਂਦੀ ਨਹੀਂ, ਤੂੰ ਆਪੇ ਖਾਈ ਜਾਂਦੀ।
ਹੈ
ਪੁੱਤ ਲੋਟੀ ਲੈ ਕੇ ਆਉਣੀ ਆ ਦੇ।
ਪੁੱਤ ਪੁੱਤ ਰੋਟੀ ਆਉਣੀ ਆ ਹਜੇ, ਖਿਲਾਉਂਦੇ ਆ ਤੈਨੂੰ।
ਕਹਿੰਦੀ ਤੂੰ ਆਪੇ ਖਾਈ ਜਾਂਦੀ ਆ, ਮੈਨੂੰ ਖਿਲਾਉਂਦੀ ਨਹੀਂ।
ਤੇ ਸਾਡੀ ਧੀ ਰਾਣੀ ਦੇ ਆਉਣ ਦੀ ਖੁਸ਼ੀ 'ਚ ਅਸੀਂ ਕਿਹਾ ਵੀ ਚਲੋ ਨਾਲੇ ਅੱਜ ਅਹ,
ਅਸੀਂ ਦੋਨੇ ਜਾਣੇ ਫਿਲਹਾਲ ਪਾਰਟੀ ਕਰ ਲਈਏ,
ਫਿਲਹਾਲ ਦੋਨੇ ਜਾਣੇ ਕਰ ਲਈਏ, ਬਾਕੀ ਨੂੰ ਫੇਰ ਕਰਾਂਗੇ।
ਬਾਕੀ ਐਨ ਗ੍ਰੈਂਡ ਲੈਵਲ ਤੇ welcome ਕਰਨਾ ਸ਼ੁਭ ਦਾ ਵੀ welcome ਮੈਂ ਬਹੁਤ ਵਧੀਆ ਕਰਿਆ ਸੀ ਭਾਈ, ਆਖਰ ਨੂੰ ਭੈਣ ਆ ਮੈਂ ਬੜੀ ਨਾ ਜੇ ਸਭ ਨਾਲੋਂ, ਮੇਰੇ ਬਹੁਤ ਫਰਜ਼ ਹੈ, ਬੜੀ ਭੈਣ ਮਾਂ ਬਰਾਬਰ ਹੁੰਦੀ ਹੈ, ਤਾਂ ਇਸ ਕਰਕੇ ਹੁਣ ਤਾਂ ਜੀਜੂ ਵੀ ਹੈਗਾ ਭਾਈ, ਇਸ ਕਰਕੇ ਹਨਾ ਬਾਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਤੇ ਕਰਾਂਗੇ ਭਾਈ welcome, grand welcome ਹੈ।
ਹਾਂ। ਹੂੰ
ਤੇ ਫਿਲਹਾਲ ਹੁਣ ਛਕ ਲਿਆ ਜੀ ਪ੍ਰਸ਼ਾਦਾ।
ਛਕ ਲਈਏ ਜੀ ਪ੍ਰਸਾਦਾ, ਮੂੰਹ 'ਚ ਪਾਣੀ ਆਈ ਜਾਂਦਾ।
ਵੈਸੇ ਆਇਆ ਨਹੀਂ ਆ ਉਹ, ਮੈਨੂੰ ਲੱਗਦਾ ਭੁੱਲੇ ਗਿਆ ਉਹ, ਹਨਾ?
ਮੈਨੂੰ ਵੀ ਲੱਗਦਾ।
ਉਹ ਭੁੱਲ ਗਿਆ ਮੈਨੂੰ ਲੱਗਦਾ ਪ੍ਰਸ਼ਾਦਾ ਲਿਆਉਣਾ।
ਐਕਸਕਿਊਜ਼ ਮੀ ਸਰ, ਸਰ ਸਾਡੇ ਪ੍ਰਸ਼ਾਦਾ ਰੋਟੀ ਨਹੀਂ ਆਈ।
ਰੋਟੀ ਹੈ। ਹਾਂ, ਰੋਟੀ ਬਟਰ ਵਾਲੀ, ਬਟਰ ਵਾਲੀ।
ਓਕੇ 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 ਹਾਂ ਹਾਂ ਹਾਂਜੀ।
ਮੈਂ ਮੰਗਾਈ ਮਟਰ ਵਾਲੀ।
ਤੇ ਪ੍ਰਸ਼ਾਦਾ।
ਇਹਨੇ ਮੰਗਾਈ ਤੀ ਬਾਈ ਬਟਰ ਵਾਲੀ।
ਅੱਛਾ, ਠੀਕ ਹੈ।
ਹਾਂ, ਆਹ ਵਾਲੀ ਤੀ, ਦੇਖ ਲਓ ਜੀ ਹੁਣ ਸੱਚੀ ਉਹੀ।
ਉਹੀ ਹੈ ਸੱਚੀ ਆ?
ਹਾਂ ਦੇਖ ਲਓ, ਸ਼ੁਭ ਨੂੰ ਵੀ ਪਤਾ ਹੈ ਹਨਾ ਸ਼ੁਭ?
ਠੀਕ ਆ। ਹਾਂ,
ਚੱਲ ਹੁਣ ਤੂੰ ਫੋਨ ਦੇਖ ਲੈ, ਆ ਜਾਵੇ ਮੈਂ ਤੈਨੂੰ ਖਿਲਾਉਂਦੀ ਆ। ਕੋਈ ਨੋ ਇਸ਼ੂ, ਨੋ ਇਸ਼ੂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਪ੍ਰਸ਼ਾਦਾ ਵੀ ਆ ਗਿਆ ਭਾਈ, ਛਕਦੇ ਆ ਜੀ ਫਿਰ ਹੁਣ।
ਹੂੰ।
ਮਿਲਦੇ ਆ ਫਿਰ ਤੁਹਾਨੂੰ ਪ੍ਰਸ਼ਾਦਾ ਛਕਣ ਤੋਂ ਬਾਅਦ।
ਉਹੀ ਹੈ।